ਭਰਮ ਸਾਡੇ ਜੀਵਨ ਵਿੱਚ ਨਾ ਹੋਵੇ। ਸਾਡੀਆਂ ਬੱਚੀਆਂ, ਸਾਡੀਆਂ ਧੀਆਂ ਵਰਤ ਰੱਖ ਲੈਂਦੀਆਂ ਨੇ। ਪਾਤਸ਼ਾਹ ਸਾਨੂੰ ਬਾਣੀ ਰਾਹੀਂ ਸਮਝਾਉਂਦੇ ਆ ਸਾਰੀ ਗੱਲ। ਸੱਚ ਵਰਤ, ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ। ਹੁਣ ਦੇਖੋ ਵਰਤ, ਸੱਚ ਨੂੰ ਵਰਤ ਬਣਾਉਣਾ, ਜੀਵਨ ਵਿੱਚ ਚੰਗੇ ਗੁਣ ਲੈ ਕੇ ਆਉਣੇ, ਇਹਨੂੰ ਇਹਨੂੰ ਵਰਤ ਬਣਾਓ। ਪਾਤਸ਼ਾਹ ਕਹਿੰਦੇ ਸੱਚ ਵਰਤ, ਸੰਤੋਖ ਤੀਰਥ, ਸੰਤੋਖ ਨੂੰ ਤੀਰਥ ਬਣਾ ਲੈ ਤਾਂ ਕਿ ਤੇਰਾ ਮਨ ਨਾ ਭਟਕੇ, ਕਿਉਂਕਿ ਤੀਰਥਾਂ ਤੇ ਜਾ ਕੇ ਵੀ ਫਿਰ ਮਨ ਭਟਕਦੇ ਆ ਨਾ, ਉੱਥੇ ਜਾ ਕੇ ਕਿਹੜਾ ਠੀਕ ਹੋ ਜਾਂਦੇ ਆ। ਇਸ ਕਰਕੇ ਸਾਨੂੰ ਘਰੇ ਹੀ ਤੀਰਥ ਦੱਸਤਾ ਪਾਤਸ਼ਾਹ ਨੇ ਬਾਣੀ ਰਾਹੀਂ। ਸੱਚ ਵਰਤ, ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ। ਧਿਆਨ ਜੋੜਨਾ, ਸੁਰਤ ਜੋੜਨੀ ਰੱਬੀ ਇਬਾਦਤ ਵਿੱਚ, ਗਿਆਨ ਸੋਝੀ ਹਾਸਲ ਕਰ ਲੈਣੀ, ਸੱਚ ਤੇ ਪਹਿਰਾ ਦੇ ਦੇਣਾ ਸਭ ਤੋਂ ਵੱਡਾ ਵਰਤ ਹੈ। ਇਹੀ ਤੇ ਕੰਮ ਔਖਾ ਹੈ, ਇਹ ਵਰਤ ਔਖਾ ਹੈ, ਦੂਜਾ ਸੌਖਾ ਹੈ। ਜਿਹੜਾ ਸਾਡੀਆਂ ਬੱਚੀਆਂ ਧੀਆਂ ਵਰਤ ਰੱਖ ਲੈਂਦੀਆਂ ਉਹ ਸੌਖਾ ਹੈ, ਪਰ ਆਹ ਵਰਤ ਔਖਾ ਹੈ। ਸਾਨੂੰ ਤੇ ਘਰੇ ਹੀ ਤੀਰਥ ਦੇ ਦਿੱਤਾ, ਸਾਰਾ ਗੁਰੂ ਪਾਤਸ਼ਾਹ ਨੇ ਸਮਝਾ ਦਿੱਤਾ। ਭਰਮ ਪਾਤਸ਼ਾਹ ਕਹਿੰਦੇ ਸਿੱਖ ਦੇ ਮਨ ਵਿੱਚ ਭਰਮ ਨਾ ਹੋਵੇ। ਜੇ ਸਿੱਖ ਦੇ ਮਨ 'ਚ ਹੀ ਭਰਮ ਰਹਿ ਗਿਆ ਤੇ ਸਿੱਖ ਕਾਹਦਾ? ਜੇ ਮਨ 'ਚ ਭਰਮ ਹੈ ਸਿੱਖ ਕਾਹਦਾ? ਭਰਮ ਨਾ ਮਨ ਵਿੱਚ ਹੋਵੇ ਕੋਈ। ਸੱਚ ਵਰਤ, ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਪ੍ਰਧਾਨ ਭਾਵ ਉਹ ਬੜਾ ਸਿਆਣਾ ਬੰਦਾ ਹੈ ਜਿਹਨੇ ਦਇਆ ਨੂੰ ਹੀ ਦੇਵਤਾ ਬਣਾ ਲਿਆ, ਇਸ਼ਟ ਬਣਾ ਲਿਆ ਆਪਣਾ। ਦਇਆ ਦੇਵਤਾ ਖਿਮਾ ਜਪ ਮਾਲੀ, ਗਲ ਵਿੱਚ ਮਾਲਾ ਪਾਉਣੀ, ਹੱਥਾਂ 'ਚ ਮਾਲਾ ਫੜ ਕੇ ਫੇਰਨੀ ਆ, ਆਹ ਮਾਲਾ ਫੇਰ ਖਿਮਾ, ਕਿਸੇ ਨੂੰ ਮਾਫ ਕਰ ਦੇਣਾ, ਖਿਮਾ ਜਪ ਮਾਲੀ। ਨਿਮਰਤਾ ਨੂੰ ਮਾਲਾ ਬਣਾ, ਕਿਸੇ ਨੂੰ ਮਾਫ ਕਰ ਦੇਣਾ, ਉਹਨੂੰ ਮਾਲਾ ਬਣਾ ਲੈ। ਪਾਤਸ਼ਾਹ ਕਹਿੰਦੇ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਉਹ ਬੰਦੇ ਬੜੇ ਸਿਆਣੇ ਨੇ, ਸੂਝਵਾਨ ਨੇ, ਜਿਹੜੇ ਆਪਣੇ ਜੀਵਨ ਵਿੱਚ ਇਹਨਾਂ ਗੁਣਾਂ ਨੂੰ ਲੈ ਆਉਂਦੇ ਨੇ। ਪਾਤਸ਼ਾਹ ਕਹਿੰਦੇ ਜਿਹੜੇ ਆਹ ਗੁਣ ਆਪਣੀ ਜ਼ਿੰਦਗੀ 'ਚ ਲੈ ਆਉਂਦੇ ਨੇ, ਦਇਆ ਦੇਵਤਾ ਖਿਮਾ ਜਪ ਮਾਲੀ। ਹੁਣ ਕਿਹੜੀ ਮਾਲਾ ਫੇਰੋਗੇ? ਇਹ ਵੀ ਸਾਡੇ ਜੀਵਨ ਵਿੱਚ ਵੱਡਾ ਭਰਮ ਹੈ। ਚਲੋ ਵਿਸ਼ਾ ਨਹੀਂ ਆਪਾਂ ਇਸ ਪਾਸੇ ਨੂੰ ਜਾਈਏ, ਬਹੁਤ ਉਦਾਹਰਨਾਂ ਨੇ ਪਾਤਸ਼ਾਹ ਨੇ ਬਾਣੀ ਵਿੱਚ ਦਿੱਤੀਆਂ ਨੇ, ਕਿਤੇ ਸਮਾਂ ਬਣਿਆ ਤੇ ਫਿਰ ਤੁਹਾਨੂੰ ਦੱਸ ਕੇ ਜਾਵਾਂਗੇ ਨਿਸ਼ਾਨੀਆਂ। ਪਾਤਸ਼ਾਹ ਸਮਝਾ ਰਹੇ ਨੇ ਸਾਨੂੰ, ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ, ਜੁਗਤ ਧੋਤੀ ਸੁਰਤ ਚੌਂਕਾ, ਤਿਲਕ ਕਰਨੀ ਹੋਏ ਭਾਉ ਭੋਜਨ ਨਾਨਕਾ ਵਿਰਲਾ ਕੋਈ ਕੋਏ। ਵਿਰਲਾ ਹੀ ਹੈ ਜਿਹਦੀ ਜ਼ਿੰਦਗੀ ਚ ਆਹ ਗੁਣ ਨੇ, ਪ੍ਰੇਮ ਜਿਹਦੇ ਜੀਵਨ ਵਿੱਚ ਆ ਗਿਆ, ਭਾਉ ਨੂੰ ਭੋਜਨ ਬਣਾ ਲਿਆ, ਪਿਆਰ ਨੂੰ ਭੋਜਨ ਬਣਾ ਲਿਆ, ਉਹ ਵਿਰਲਾ ਹੀ ਹੈ। ਪਾਤਸ਼ਾਹ ਕਹਿੰਦੇ ਕੋਈ ਕੋਈ ਹੈ। ਭਾਉ ਭੋਜਨ ਨਾਨਕਾ ਵਿਰਲਾ ਕੋਈ ਕੋਈ। ਜਿਹਦੇ ਮਨ ਵਿੱਚ ਪ੍ਰੇਮ ਦਾ ਭੋਜਨ ਜਿਹਨੇ ਛਕ ਲਿਆ, ਜਿਹਨੂੰ ਸਮਝ ਆ ਗਈ ਗੁਰੂ ਨਾਲ ਰੱਬ ਨਾਲ ਪ੍ਰੇਮ ਜਿਹਦਾ ਹੋ ਗਿਆ, ਵਿਰਲਾ ਕੋਈ ਕੋਈ ਹੈ। ਪਾਤਸ਼ਾਹ ਚੋਣਵੇਂ ਮਨੁੱਖ ਨੇ, ਤੁਹਾਡੇ ਨਗਰ 'ਚ ਵੀ ਹੋਣਗੇ, ਹਰੇਕ ਨਗਰ 'ਚ ਹੋਣਗੇ ਚੋਣਵੇਂ ਮਨੁੱਖ, ਟਾਵੇਂ ਟਾਵੇਂ ਜਿਹੜੇ ਵਾਹਿਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਦੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਦੱਸੀ ਹੋਈ ਰਹਿਤ ਮਰਿਆਦਾ ਦੇ ਮੁਤਾਬਕ ਆਪਣਾ ਜੀਵਨ ਜਿਉਂਦੇ। ਭਾਉ ਭੋਜਨ ਨਾਨਕਾ, ਜੁਗਤ ਧੋਤੀ ਸੁਰਤ ਚੌਂਕਾ। ਭਾਵ ਜਦੋਂ ਪੰਡਤ ਸਾਡੇ ਬ੍ਰਾਹਮਣ ਵੀਰ ਪਾਠ ਪੂਜਾ ਕਰਦੇ ਨੇ, ਉਹਨਾਂ ਦੇ ਕੋਲ ਧੋਤੀ ਹੁੰਦੀ ਆ, ਉਹ ਉਹ ਪਾਤਸ਼ਾਹ ਕਹਿੰਦੇ ਜੁਗਤ ਨੂੰ ਧੋਤੀ ਬਣਾ ਲੈ, ਸੁਰਤ ਨੂੰ ਚੌਂਕਾ ਬਣਾ ਲੈ, ਜਿਹਦੇ ਉੱਪਰ ਬੈਠ ਕੇ ਤੂੰ ਰੱਬੀ ਇਬਾਦਤ ਕਰਨੀ ਆ। ਤਿਲਕ ਕਰਨੀ ਹੋਏ, ਉੱਚਾ ਕਰੈਕਟਰ, ਕਰੈਕਟਰ ਚੰਗਾ ਕਰੈਕਟਰ, ਉਹਨੂੰ ਤਿਲਕ ਬਣਾ ਲੈ। ਦੇਖੋ ਸਾਰੀਆਂ ਨਿਸ਼ਾਨੀਆਂ ਸਾਨੂੰ ਘਰੋਂ ਹੀ ਦੇ ਦਿੱਤੀਆਂ। ਪਾਤਸ਼ਾਹ ਕਹਿੰਦੇ ਬਾਹਰੋਂ ਲੈਣਾ ਹੀ ਕੁਛ ਨਹੀਂ, ਤਾਂ ਕੁਛ ਵੀ ਬਾਹਰੋਂ ਨਹੀਂ ਲੈਣਾ, ਸਭ ਕੁਝ ਘਰੋਂ ਹੀ ਲੈਣਾ। ਸੱਚ ਨੂੰ ਵਰਤ ਬਣਾ ਲੈ, ਸੰਤੋਖ ਨੂੰ ਤੀਰਥ ਬਣਾ ਲੈ, ਗਿਆਨ ਧਿਆਨ ਇਸ਼ਨਾਨ। ਭਾਵ ਸੁਰਤ ਜੋੜਨੀ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਇਹੀ ਤੇਰਾ ਇਸ਼ਨਾਨ ਹੈ। ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਜੁਗਤ ਧੋਤੀ ਸੁਰਤ ਚੌਂਕਾ, ਜੁਗਤ ਧੋਤੀ ਸੁਰਤ ਚੌਂਕਾ, ਤਿਲਕ ਕਰਨੀ ਹੋਏ। ਕਰੈਕਟਰ ਸਾਡਾ ਤਿਲਕ ਹੈ ਉਹਨਾਂ ਸਾਡੇ ਵੀਰਾਂ ਦਾ ਜਿਹੜੇ ਤਿਲਕ ਲਾਉਂਦੇ ਨੇ। ਭਾਉ ਭੋਜਨ ਨਾਨਕਾ ਵਿਰਲਾ ਕੋਈ, ਕੋਈ ਵਿਰਲਾ ਹੀ ਹੈ ਜਿਹੜਾ ਇਸ ਤਰ੍ਹਾਂ ਦਾ ਭੋਜਨ ਛਕਦਾ, ਜਿਹਦੇ ਅੰਦਰ ਪ੍ਰੇਮ ਪੈਦਾ ਹੋ ਗਿਆ, ਸਾਰੀਆਂ ਚੀਜ਼ਾਂ ਘਰੋਂ ਹੀ ਮਿਲ ਗਈਆਂ। ਭਾਵ ਪਾਤਸ਼ਾਹ ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਭਰਮ ਨਾ ਹੋਵੇ ਕਿਸੇ ਕਿਸਮ ਦਾ।